Rajvir jawanda ਦੀ ਮਾਂ ਦੀ ਹਾਲਤ ਬੜੀ ਨਾਜ਼ੁਕ, ਡਾਕਟਰਾਂ ਦੀ ਰਿਪੋਰਟਾਂ ਅਨੁਸਾਰ ਡਿਪਰੈਸ਼ਨ ਵਿੱਚ ਨੇ ਰਾਜਵੀਰ ਦੀ ਮਾਂ। ਕਿਵੇਂ ਹੈ ਹੁਣ ਉਹਨਾਂ ਦੀ ਮੌਜੂਦਾ ਹਾਲਤ, ਪੂਰੀ ਅਪਡੇਟ ਦੇਖਣ ਲਈ ਵੀਡੀਓ ਨੂੰ ਬਣੇ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ PunjabUpdate live ਤੇ। ਕੁਝ ਦਰਦ ਇਹੋ ਜਿਹੇ ਹੁੰਦੇ ਹਨ ਜੋ ਸਮੇਂ ਨਾਲ ਘਟਦੇ ਨਹੀਂ, ਸਗੋਂ ਵੱਧਦੇ ਜਾਂਦੇ ਹੈ। ਅੱਜ ਅਸੀਂ ਉਸ ਦਰਦ ਦੀ ਗੱਲ ਕਰ ਰਹੇ ਹਾਂ ਜੋ ਸਾਡੇ ਮਸ਼ਹੂਰ ਗਾਇਕ rajvir jawanda ਦੇ ਜਾਣ ਬਾਅਦ ਉਹਨਾਂ ਦੀ ਬਜ਼ੁਰਗ ਮਾਂ ਝੱਲ ਰਹੀ ਹੈ। ਉਹਨਾਂ ਦੀ ਮੌਜੂਦਾ ਹਾਲਤ ਅੱਜ ਪੂਰੇ ਪੰਜਾਬ ਨੂੰ ਸਵਾਲ ਕਰ ਰਹੀ ਹੈ ਕਿ ਕੋਈ ਇਸ ਮਾਂ ਨੂੰ ਸਹਾਰਾ ਦੇ ਸਕਦਾ ਹੈ। ਆਓ ਸੁਣਦੇ ਹਾਂ ਰਾਜਵੀਰ ਦੀ ਮਾਂ ਦੀ ਕਹਾਣੀ, ਜਿਸ ਦੀ ਦੁਨੀਆ ਇੱਕ ਪਲ ਵਿੱਚ ਹੀ ਉਜੜ ਗਈ। rajvir jawanda ਉਹ ਨਾਂ ਜੋ ਪੰਜਾਬੀ ਮਿੱਟੀ ਨਾਲ ਜੁੜਿਆ ਹੋਇਆ ਸੀ। ਆਪਣੀ ਮੋਟਰਸਾਈਕਲ ਦੇ ਸ਼ੌਂਕ ਨੂੰ ਪੂਰਾ ਕਰਦੇ ਹੋਏ ਉਹ ਸ਼ਿਮਲਾ ਵੱਲ ਜਾ ਰਹੇ ਸਨ, ਪਰ 27 ਸਤੰਬਰ ਨੂੰ ਹਿਮਾਚਲ ਦੀ ਸੜਕ ਤੇ ਅਵਾਰਾ ਪਸ਼ੂਆਂ ਨਾਲ ਹੋਈ ਟੱਕਰ ਨੇ ਸਭ ਕੁਝ ਖਤਮ ਕਰ ਦਿੱਤਾ। ਉਹ ਕੁਝ ਦਿਨਾਂ ਤੱਕ ਜਾਨ ਦੀ ਲੜਾਈ ਲੜਦੇ ਰਹੇ, ਪਰ 8 ਅਕਤੂਬਰ ਨੂੰ ਉਹ ਸਾਨੂੰ ਸਦਾ ਲਈ ਛੱਡ ਕੇ ਚਲੇ ਗਏ। ਪਰ ਇਸ ਦੁੱਖ ਦਾ ਸਭ ਤੋਂ ਗਹਿਰਾ ਅਸਰ ਪਿਆ ਉਹਨਾਂ ਦੀ ਮਾਂ ਤੇ, ਇੱਕ ਸਧਾਰਨ ਘਰੇਲੂ ਔਰਤ ਜੋ ਪਿੰਡਾਂ ਵਿੱਚ ਰਹਿੰਦੀ ਸੀ। ਰਾਜਵੀਰ ਉਹਨਾਂ ਦਾ ਇਕੱਲਾ ਪੁੱਤਰ ਸੀ, ਉਹਨਾਂ ਦੀ ਰੌਣਕ, ਉਹਨਾਂ ਦਾ ਸਹਾਰਾ। ਮਾਂ ਪੁੱਤ ਦਾ ਰਿਸ਼ਤਾ ਇੰਨਾ ਗਹਿਰਾ ਸੀ ਕਿ ਉਹਨਾਂ ਅਕਸਰ ਇਕੱਠੇ ਹੱਸਦੇ ਖੇਡਦੇ ਨਜ਼ਰ ਆਉਂਦੇ ਸਨ। ਰਾਜਵੀਰ ਦੀ ਮੌਤ ਦੀ ਖਬਰ ਸੁਣਦੇ ਹੀ ਉਹਨਾਂ ਦੀ ਮਾਂ ਨੂੰ ਸਦਮੇ ਨੇ ਘੇਰ ਲਿਆ। ਸੂਤਰਾਂ ਮੁਤਾਬਕ ਮਾਂ ਨੂੰ ਸਦਮੇ ਦਾ ਅਟੈਕ ਆਇਆ। ਹਸਪਤਾਲ ਦੇ ਬਾਹਰ ਉਹਨਾਂ ਦੀਆਂ ਆਵਾਜ਼ਾਂ ਅੱਜ ਵੀ ਕੰਨਾਂ ਵਿੱਚ ਗੂੰਜਦੀਆਂ ਹਨ। ਇੱਕ ਮਾਂ ਦੀ ਉਹ ਆਖਰੀ ਕੋਸ਼ਿਸ਼ ਜਦੋਂ ਉਹਨਾਂ ਆਪਣੇ ਪੁੱਤ ਨੂੰ ਆਖਰੀ ਵਾਰ ਦੇਖਣ ਲਈ ਜ਼ੋਰ ਦੇ ਰਹੀ ਸੀ। ਅੱਜ ਉਹਨਾਂ ਦੀ ਹਾਲਤ ਬਹੁਤ ਨਾਜ਼ੁਕ ਹੈ। ਡਾਕਟਰਾਂ ਦੀ ਰਿਪੋਰਟ ਦੱਸਦੀ ਹੈ ਕਿ ਉਹ ਭਾਰੀ ਡਿਪਰੈਸ਼ਨ ਅਤੇ ਸਰੀਰਕ ਕਮਜ਼ੋਰੀ ਦੇ ਸ਼ਿਕਾਰ ਹਨ। ਪੁੱਤਰ ਦੇ ਗਮ ਵਿੱਚ ਰੋ ਰੋ ਕੇ ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ। ਅੰਤਿਮ ਅਰਦਾਸ ਦੌਰਾਨ ਉਹਨਾਂ ਦੀਆਂ ਅੱਖਾਂ ਵਿੱਚ ਜੋ ਦਰਦ ਸੀ, ਉਹ ਬੋਲ ਰਿਹਾ ਸੀ। ਉਹਨਾਂ ਦੇ ਸ਼ਬਦ ਸਨ, "ਕਾਸ਼ ਮੇਰਾ ਰਾਜਵੀਰ ਵਾਪਸ ਆ ਜਾਵੇ, ਇਹ ਸਭ ਸੁਪਨਾ ਹੋਵੇ।" ਮਾਂ ਲਈ ਇਹ ਸੱਚਾਈ ਅੱਜ ਵੀ ਮਨਜ਼ੂਰ ਨਹੀਂ ਹੈ। ਇਹ ਦੁੱਖ ਕਿਸੇ ਵੀ ਪੰਜਾਬੀ ਲਈ ਸਹਿਣ ਕਰਨਾ ਔਖਾ ਏ। ਅਸੀਂ ਸਿਰਫ ਇਹ ਅਰਦਾਸ ਕਰ ਸਕਦੇ ਹਾਂ ਕਿ ਵਾਹਿਗੁਰੂ ਰਾਜਵੀਰ ਦੀ ਆਤਮਾ ਨੂੰ ਸ਼ਾਂਤੀ ਦੇਵੇ ਅਤੇ ਉਹਨਾਂ ਦੀ ਮਾਂ ਨੂੰ ਇਸ ਵੱਡੇ ਦੁੱਖ ਨੂੰ ਸਹਿਣ ਕਰਨ ਦੀ ਤਾਕਤ ਬਖਸ਼ੇ। ਇਹ ਸਮਾਂ ਹੈ ਜਦੋਂ ਅਸੀਂ ਸਾਰੇ ਇਕਜੁੱਟ ਹੋ ਕੇ ਉਹਨਾਂ ਦੇ ਪਰਿਵਾਰ ਨਾਲ ਖੜੇ ਹੋਈਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਕਿਰਪਾ ਕਰਕੇ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ rajvir jawanda ਦੀ ਮਾਂ ਲਈ ਅਰਦਾਸ ਕਰੋ, ਤਾਂ ਜੋ ਉਹ ਜਲਦੀ ਤੋਂ ਜਲਦੀ ਠੀਕ ਹੋ ਜਾਣ ਅਤੇ ਪਰਿਵਾਰ ਵਿੱਚ ਖੁਸ਼ੀ ਮੁੜ ਆਵਣ। ਹੋਰ ਜ਼ਰੂਰੀ ਅਤੇ ਭਾਵੁਕ ਅਪਡੇਟਾਂ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ, ਮਿਲਦੇ ਹਾਂ ਅਗਲੀ ਅਪਡੇਟ ਵਿੱਚ। ਸਤਿ ਸ਼੍ਰੀ ਅਕਾਲ ਜੀ।